ਮੈਂ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਵੱਲੋਂ ਉਹਨਾਂ ਦਾ ਹੱਥ ਜੋੜ ਕੇ ਉਹਨਾਂ ਨੂੰ ਜੀ ਆਇਆਂ ਆਖਦਾ, ਉਹਨਾਂ ਨੂੰ welcome ਆਖਦਾ। ਪਰ ਜਿਸ ਖੁੱਲ੍ਹ ਦਿਲੀ ਦੇ ਨਾਲ ਮੈਂ ਅੱਜ ਸਮੁੱਚੇ ਪੰਜਾਬ ਔਰ ਤਿੰਨ ਕਰੋੜ ਪੰਜਾਬੀਆਂ ਦੀ ਤਰਫੋਂ ਉਹਨਾਂ ਨੂੰ ਜੀ ਆਇਆਂ ਆਖ ਰਿਹਾ, ਉਸੇ ਖੁੱਲ੍ਹ ਦਿਲੀ ਦੇ ਨਾਲ ਉਹ ਵੀ ਕੱਲ੍ਹ ਨੂੰ ਪੰਜਾਬ ਦੇ ਨਾਲ ਖੜਦੇ ਨਜ਼ਰ ਆਉਣਗੇ ਇਸ ਆਫਤ ਦੀ ਘੜੀ ਦੇ ਵਿੱਚ, ਇਹ ਉਮੀਦ ਅਸੀਂ ਰੱਖਦੇ ਹਾਂ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਤਕਰੀਬਨ ਵੀਹ ਪੱਚੀ ਦਿਨਾਂ ਤੋਂ ਪੰਜਾਬ ਭਾਰੀ ਮੀਂਹਾਂ ਤੇ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ। ਬਹੁਤ ਵੱਡੇ ਨੁਕਸਾਨ ਨੇ ਜਿਹੜੇ ਉਹ ਹੋਏ ਨੇ ਔਰ ਪਹਿਲੇ ਦਿਨ ਤੋਂ ਹੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਸਾਰੀ ਐਡਮਿਨਿਸਟ੍ਰੇਸ਼ਨ, ਸਾਰੀਆਂ ਜਥੇਬੰਦੀਆਂ, ਸਿਵਲ ਆਰਗੇਨਾਈਜੇਸ਼ਨ, ਸਾਰੇ ਦੇ ਸਾਰੇ ਲੋਕਾਂ ਨੇ ਜਿਹੜਾ ਮੀਡੀਆ ਨੇ ਵੀ ਉਹ 'ਚ ਬੜਾ ਸਾਥ ਦਿੱਤਾ ਤੇ ਮੈਂ ਸਮਝਦਾ ਕਿ ਪੰਜਾਬੀਅਤ ਦੀ ਦੀ ਸਪਿਰਿਟ ਦੀ ਨਿਸ਼ਾਨੀ ਹੈ ਜਿਹੜੀ ਉਹ ਪੇਸ਼ ਕੀਤੀ ਹੈ ਸਮੁੱਚੇ ਪੰਜਾਬ ਨੇ ਇਸ ਆਫਤ ਦੇ ਸਮੇਂ ਦੌਰਾਨ। ਤੇ ਪਿਛਲੇ ਦੋ ਦਿਨਾਂ ਤੋਂ ਪਤਾ ਲੱਗ ਰਿਹਾ ਹੈ, ਮੀਡੀਆ ਦੇ ਵਿੱਚ ਰਿਪੋਰਟਸ ਆ ਰਹੀਆਂ ਨੇ ਕਿ ਕੱਲ੍ਹ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਸ਼੍ਰੀ ਨਰਿੰਦਰ ਮੋਦੀ ਜੀ ਉਹ ਪੰਜਾਬ ਆ ਰਹੇ ਨੇ। ਸਾਥੀਓ, ਚਾਹੇ ਤਾਂ ਵੈਸੇ ਉਹਨਾਂ ਨੇ ਹਜੇ ਤੱਕ ਕੋਈ ਇਹਦੇ ਬਾਰੇ ਇੱਕ ਸ਼ਬਦ ਵੀ ਟਵੀਟ ਦੇ ਤੌਰ ਤੇ ਜਾਂ ਨਹੀਂ ਕਿਹਾ ਹੈਗਾ, ਪਰ ਫਿਰ ਵੀ ਮੈਂ ਸਮਝਦਾ ਕਿ ਦੇਰ ਆਏ ਦਰੁਸਤ ਆਏ। ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸਾਡੇ ਸਤਿਕਾਰਯੋਗ ਨੇ। ਮੈਂ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਵੱਲੋਂ ਉਹਨਾਂ ਦਾ ਹੱਥ ਜੋੜ ਕੇ ਉਹਨਾਂ ਨੂੰ ਜੀ ਆਇਆਂ ਆਖਦਾ, ਉਹਨਾਂ ਨੂੰ welcome ਆਖਦਾ, ਕਿਉਂਕਿ ਪੰਜਾਬੀ ਔਰ ਪੰਜਾਬ ਉਹ ਕੌਮ ਹੈ ਜਿਹੜੀ ਕਿ ਹਮੇਸ਼ਾ ਜਦੋਂ ਕੋਈ ਪ੍ਰਾਹੁਣੇ ਆਉਂਦੇ ਨੇ, ਗੈਸਟ ਆਉਂਦੇ ਨੇ, ਤਾਂ ਦਿਲ ਖੋਲ੍ਹ ਕੇ ਖੁੱਲ੍ਹ ਦਿਲੀ ਦੇ ਨਾਲ ਜੀ ਆਇਆਂ ਆਖਦੇ ਹਾਂ। ਸੋ ਉਸੇ ਪਰੰਪਰਾ ਨੂੰ ਨਿਭਾ ਰਹੇ ਹਾਂ ਅੱਜ। ਔਰ ਮੈਂ ਨਾਲ ਹੀ ਇਹ ਵੀ ਬੇਨਤੀ ਕਰੂੰਗਾ, ਨਾਲ ਇਹਦੇ ਨਾਲ ਨਾਲ ਇਹ ਵੀ ਐਕਸਪੈਕਟ ਕਰੂੰਗਾ ਕਿ ਕਿਉਂਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਔਰ ਚਾਹੇ ਕਾਫੀ ਦਿਨ ਹੋ ਗਏ ਉਹਨਾਂ ਨੇ ਇਹਦੇ ਬਾਰੇ ਇੱਕ ਸ਼ਬਦ ਵੀ ਨਹੀਂ ਕਿਹਾ ਹੈਗਾ, ਪਰ ਜਿਸ ਖੁੱਲ੍ਹ ਦਿਲੀ ਦੇ ਨਾਲ ਮੈਂ ਅੱਜ ਸਮੁੱਚੇ ਪੰਜਾਬ ਔਰ ਤਿੰਨ ਕਰੋੜ ਪੰਜਾਬੀਆਂ ਦੀ ਤਰਫੋਂ ਉਹਨਾਂ ਨੂੰ ਜੀ ਆਇਆਂ ਆਖ ਰਿਹਾ, ਉਸੇ ਖੁੱਲ੍ਹ ਦਿਲੀ ਦੇ ਨਾਲ ਉਹ ਵੀ ਕੱਲ੍ਹ ਨੂੰ ਪੰਜਾਬ ਦੇ ਨਾਲ ਖੜਦੇ ਨਜ਼ਰ ਆਉਣਗੇ ਇਸ ਆਫਤ ਦੀ ਘੜੀ ਦੇ ਵਿੱਚ, ਇਹ ਉਮੀਦ ਅਸੀਂ ਰੱਖਦੇ ਹਾਂ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੰਦਾਜ਼ਾ ਹੈ ਕਿ ਪਿਛਲੇ ਦਿਨੀ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਇੱਕ ਚਿੱਠੀ ਲਿਖੀ, ਅਸੀਂ ਵੀ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਹੁਣ ਤੱਕ ਜਦੋਂ ਦਾ ਜੀਐਸਟੀ ਰਜੀਮ ਲਾਗੂ ਹੋਈ ਹੈ, ਤਕਰੀਬਨ ਤਕਰੀਬਨ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਜੀਐਸਟੀ ਰਜੀਮ ਕਰਕੇ ਹੀ ਪੰਜਾਬ ਦਾ ਹੋ ਚੁੱਕਿਆ। ਉਸ ਤੋਂ ਇਲਾਵਾ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਨਾਲ ਕੀਤਾ, ਜਿਹਦੇ ਤਹਿਤ ਤਕਰੀਬਨ ਅੱਠ ਹਜ਼ਾਰ ਕਰੋੜ ਰੁਪਇਆ ਆਰਡੀਐਫ ਦਾ, ਐਮਡੀਐਫ ਦਾ, ਉਹ ਕੇਂਦਰ ਨੇ ਸਾਡੇ ਹੱਕ ਹਕੂਕ ਦਾ ਪੈਸਾ ਜਿਹੜਾ ਉਹ ਰੋਕ ਰੱਖਿਆ। ਇਸੇ ਤਰੀਕੇ ਦੇ ਨਾਲ ਅੱਠ ਸੌ ਅਠਾਈ ਕਰੋੜ ਰੁਪਏ ਦਾ ਇੱਕ ਪਿਛਲੇ ਦਿਨੀ ਹੋਰ ਚਿੱਠੀ ਹੈ ਜਿਹੜੀ, ਫਰਮਾਨ ਹੈ ਜਿਹੜਾ ਉਹ ਕੇਂਦਰ ਸਰਕਾਰ ਨੇ ਸੁਣਾ ਦਿੱਤਾ, ਜਿਹੜਾ ਕਿ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਪ੍ਰੋਜੈਕਟ ਸੀਗੇ ਅੱਠ ਸੌ ਅਠਾਈ ਕਰੋੜ ਦੇ, ਉਹ ਰੱਦ ਕਰਨ ਦਾ ਉਹਨਾਂ ਨੇ ਫੈਸਲਾ ਜਿਹੜਾ ਇੱਕ ਤਾਲਿਬਾਨੀ ਹੁਕਮ ਹੈ ਜਿਹੜਾ ਉਹ ਸੁਣਾ ਦਿੱਤਾ। ਸੋ ਤਕਰੀਬਨ ਤਕਰੀਬਨ ਇਹ ਸੱਠ ਹਜ਼ਾਰ ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਕੇਂਦਰ ਸਰਕਾਰ ਦੀਆਂ ਮਾੜੀਆਂ, ਗਲਤ ਔਰ ਪੰਜਾਬ ਵਿਰੋਧੀ ਨੀਤੀਆਂ ਦੀ ਵਜ੍ਹਾ ਕਰਕੇ ਹੁਣ ਤੱਕ ਹੋ ਚੁੱਕਿਆ। ਹੁਣ ਇਸ ਆਫਤ ਦੀ ਘੜੀ ਦੇ ਵਿੱਚ ਜਦ ਐਡਾ ਵੱਡਾ ਨੈਚੁਰਲ ਡਿਜ਼ਾਸਟਰ ਹੋਇਆ, ਵੈਸੇ ਪੰਜਾਬ ਔਰ ਪੰਜਾਬੀਆਂ ਦੀ ਆਦਤ ਨਹੀਂ ਹੈਗੀ ਮੰਗਣ ਦੀ, ਪਰ ਕਿਉਂਕਿ ਪੰਜਾਬ ਔਰ ਪੰਜਾਬੀ ਉਹ ਕੌਮ ਹੈ ਜਿਨ੍ਹਾਂ ਨੇ ਚਾਹੇ ਦੇਸ਼ ਦੀ ਲੜਾਈ ਹੋਵੇ, ਚਾਹੇ ਅੱਤਵਾਦ ਹੋਵੇ ਤੇ ਚਾਹੇ ਦੇਸ਼ ਭੁੱਖੇ ਮਰਦੇ ਦੇਸ਼ ਦਾ ਢਿੱਡ ਭਰਨ ਦੀ ਗੱਲ ਹੋਵੇ ਗ੍ਰੀਨ ਰੈਵੋਲੂਸ਼ਨ ਵੇਲੇ, ਉਹਦਾ ਕੰਮ ਹੈ ਜਿਹੜਾ ਉਹ ਮੂਹਰੇ ਹੋ ਕੇ ਪੰਜਾਬ ਨੇ ਕੀਤਾ। ਔਰ ਇਹ ਵੀ ਜਿਹੜਾ ਅੱਜ ਅਸੀਂ ਗੱਲ ਕਰ ਰਹੇ ਹਾਂ, ਚਾਹੇ ਸੱਠ ਹਜ਼ਾਰ ਕਰੋੜ ਦੀ ਚਾਹੇ ਹੁਣ ਰਿਲੀਫ ਪੈਕੇਜ ਦੀ, ਇਹ ਪੰਜਾਬ ਦਾ ਹੱਕ ਬਣਦਾ, ਹਕੂਕ ਬਣਦਾ। ਔਰ ਮੈਂ ਇਹੀ ਦਰਖਾਸਤ ਕਰੂੰਗਾ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਤੁਸੀਂ ਕੱਲ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਦਿਖਣੇ ਚਾਹੀਦੇ ਹੋ ਔਰ ਉਸ ਦੇਸ਼ ਦੇ ਜਿਹਦਾ ਕਿ ਪੰਜਾਬ ਇੱਕ ਅਟੁੱਟ ਅੰਗ ਤੁਹਾਡੀਆਂ ਗੱਲਾਂ ਤੇ ਤੁਹਾਡੇ ਐਕਸ਼ਨ ਜਾਂ ਤੁਹਾਡੇ ਫੈਸਲਿਆਂ ਦੇ ਵਿੱਚ ਨਜ਼ਰ ਆਵੇ। ਇਹੀ ਉਮੀਦ ਦੇ ਨਾਲ ਅੱਜ ਮੈਂ ਉਹਨਾਂ ਨੂੰ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਦਰਖਾਸਤ ਹੈ ਜਿਹੜੀ ਉਹ ਕਰ ਰਿਹਾ। ਸੋ ਸਾਥੀਓ, ਜਿੱਥੇ ਸੱਠ ਹਜ਼ਾਰ ਕਰੋੜ ਦਾ ਨੁਕਸਾਨ ਆਲਰੇਡੀ ਹੋ ਚੁੱਕਿਆ, ਉੱਥੇ ਹੀ ਕਿਉਂਕਿ ਇਹਨਾਂ ਵੀਹ ਪੱਚੀ ਦਿਨਾਂ ਦੇ ਵਿੱਚ ਇਹੋ ਜਿਹਾ ਆਪਾਂ ਹੁਣ ਤੱਕ ਅਠਾਸੀ ਦੇ ਹੜ੍ਹਾਂ ਦੀ ਗੱਲ ਕਰਦੇ ਸੀਗੇ, ਪਰ ਅਠਾਸੀ ਨਾਲੋਂ ਵੀ ਬਹੁਤ ਵੱਡੀ ਡਿਵਾਸਟੇਸ਼ਨ ਹੈ, ਤੇ ਜਿਹਦੀ ਵਜ੍ਹਾ ਕਰਕੇ ਮੈਂ ਸਮਝਦਾ ਕਿ ਘੱਟੋ ਘੱਟ ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ ਰਿਲੀਫ ਪੈਕੇਜ ਹੈ ਜਿਹੜਾ ਉਹ ਕੇਂਦਰ ਨੂੰ ਇਸ ਸਮੇਂ ਪੰਜਾਬ ਨੂੰ ਦੇਣਾ ਚਾਹੀਦਾ, ਕਿਉਂਕਿ ਤਕਰੀਬਨ ਸਾਢੇ ਚਾਰ ਲੱਖ ਏਕੜ ਦੀਆਂ ਫਸਲਾਂ ਨੇ ਜਿਹੜੀਆਂ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ ਔਰ ਹਜੇ ਪ੍ਰੀਲਿਮਿਨਰੀ ਰਿਪੋਰਟਸ ਦੇ ਮੁਤਾਬਕ ਤਿੰਨ ਲੱਖ ਸੱਠ ਹਜ਼ਾਰ ਦੇ ਕਰੀਬ ਤਾਂ ਸਿਰਫ ਜਿਹੜਾ ਕੈਟਲ ਹੈ, ਜਿਹੜੇ ਡੰਗਰ ਪਸ਼ੂ ਨੇ, ਮੱਝਾਂ ਗਾਵਾਂ ਨੇ, ਉਹ ਆਪਣੀਆਂ ਜਾਨਾਂ ਨੇ ਜਿਹੜੀਆਂ ਉਹ ਗਵਾ ਚੁੱਕੀਆਂ ਜਾਂ ਮਿਲ ਨਹੀਂ ਰਹੀਆਂ ਹੈਗੀਆਂ। ਔਰ ਇਸ ਤੋਂ ਇਲਾਵਾ ਸੈਂਕੜੇ ਇਹੋ ਜਿਹੇ ਘਰ ਨੇ ਜਿਹੜੇ ਕਿ ਇਸ ਹੜ੍ਹਾਂ ਦੇ ਦੌਰਾਨ ਕੰਪਲੀਟਲੀ ਜਾਂ ਪਾਰਸ਼ਲੀ ਖਤਮ ਹੋ ਚੁੱਕੇ, ਡੈਮੇਜ ਹੋ ਚੁੱਕੇ। ਔਰ ਇਸ ਤੋਂ ਇਲਾਵਾ ਜਿਹੜਾ ਇੱਕ ਕੋਲੈਟਰਲ ਡੈਮੇਜ ਹੁੰਦਾ ਉਹ ਵੀ ਬਹੁਤ ਵੱਡਾ ਹੋਇਆ, ਕਿਉਂਕਿ ਖੇਤਾਂ ਦੇ ਵਿੱਚ ਰੇਤ ਹੈ ਜਿਹੜੀ ਉਹ ਆ ਗਈ। ਹਜੇ ਅਗਲੀਆਂ ਫਸਲਾਂ ਦੀ ਬਿਜਾਈ ਦਾ ਵੀ ਇੱਕ ਵੱਡਾ ਚੈਲੰਜ ਹੈ ਜਿਹੜਾ ਉਹ ਰਹੇਗਾ। ਇਸ ਤੋਂ ਜਦੋਂ ਹੜ੍ਹਾਂ ਦਾ ਪਾਣੀ ਉਤਰੇਗਾ ਤੇ ਉਹ ਤੋਂ ਬਾਅਦ ਰਿਲੀਫ ਦਾ ਕੰਮ ਚੱਲਣਾ ਹੈ, ਰੀਹੈਬਿਲਿਟੇਸ਼ਨ ਦਾ ਕੰਮ ਚੱਲਣਾ ਹੈ, ਉਹ ਤੋਂ ਬਾਅਦ ਜਿਹੜੀਆਂ ਕੋਈ ਡੰਗਰ ਪਸ਼ੂਆਂ ਦੇ ਮਰਨ ਕਰਕੇ ਬਿਮਾਰੀਆਂ, ਵੈਕਟਰ ਡਿਜ਼ੀਜ਼ ਨੇ ਜਿਹੜੇ ਉਹ ਹੋਣੇ ਨੇ। ਸੋ ਉਹ ਇੱਕ ਬਹੁਤ ਵੱਡਾ ਚੈਲੰਜ ਹੈ ਜਿਹਦੇ ਲਈ ਪੰਜਾਬ ਨੂੰ ਲੜਨਾ ਪੈਣਾ, ਲੜਾਂਗੇ, ਪਰ ਸਿਰਫ ਔਰ ਸਿਰਫ ਕੇਂਦਰ, ਕਿਉਂਕਿ ਹੁਣ ਤੱਕ ਜੋ ਪਿਛਲੇ ਪੱਚੀ ਦਿਨਾਂ ਦਾ ਟਰੈਕ ਰਿਕਾਰਡ ਰਿਹਾ ਹੈ ਕੇਂਦਰ ਦਾ ਔਰ ਬੀਜੇਪੀ ਦਾ, ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ, ਤੁਹਾਡੀ ਲੋਕਲ ਲੀਡਰਸ਼ਿਪ ਹੈ ਜਿਹੜੀ, ਉਹ ਚਾਹੇ ਬੀਜੇਪੀ ਦੇ ਪ੍ਰਧਾਨ ਸਾਹਿਬ ਹੋਣ, ਚਾਹੇ ਤੁਹਾਡੇ ਬਿੱਟੂ ਜੀ ਰੇਲਵੇ ਮਿਨਿਸਟਰ ਸਾਹਿਬ ਹੋਣ, ਚਾਹੇ ਹੋਰ ਬੀਜੇਪੀ ਦੀ ਜਿੰਨੀ ਲੀਡਰਸ਼ਿਪ ਹੈ, ਉਹ ਬਹੁਤ ਦੇਖ ਚੁੱਕੀ, ਸਿਰਫ ਔਰ ਸਿਰਫ ਬਿਆਨਬਾਜ਼ੀ ਜਿਹੜੀ ਉਹ ਹੋਈ ਹੈ। ਤੁਹਾਡੇ ਆਉਣ ਦੇ ਉੱਪਰ ਪੰਜਾਬ ਇਹ ਵੀਹ ਹਜ਼ਾਰ ਕਰੋੜ ਦਾ ਰਿਲੀਫ ਪੈਕੇਜ ਹੈ ਜਿਹੜਾ ਉਹ ਐਕਸਪੈਕਟ ਕਰ ਰਿਹਾ, ਕਿਉਂਕਿ ਹੁਣ ਤੱਕ ਡਿਜ਼ਾਸਟਰ ਟੂਰਿਜ਼ਮ ਤਾਂ ਬਹੁਤ ਹੋ ਚੁੱਕਿਆ ਬੀਜੇਪੀ ਵੱਲੋਂ ਔਰ ਕੇਂਦਰ ਵੱਲੋਂ। ਪਿਛਲੇ ਦਿਨੀ ਸ਼ਿਵਰਾਜ ਚੌਹਾਨ ਜੀ ਆਏ, ਉਹ ਵੀ ਡਿਜ਼ਾਸਟਰ ਟੂਰਿਜ਼ਮ ਕਰਕੇ ਗੋਡੇ ਗੋਡੇ ਪਾਣੀ ਦੇ ਵਿੱਚ ਫੋਟੋਆਂ ਖਿਚਾ ਕੇ ਉਹ ਮੁੜ ਗਏ। ਦੇਸ਼ ਦਾ ਖੇਤੀਬਾੜੀ ਮੰਤਰੀ ਆਵੇ ਤੇ ਸਿਰਫ ਔਰ ਸਿਰਫ ਸ਼ਬਦਾਂ ਦੇ ਵਿੱਚ ਲੋਕਾਂ ਨੂੰ ਲਾਰੇ ਲੱਪੇ ਲਾ ਕੇ ਮੁੜ ਜੇ ਤੇ ਇੱਕ ਚੁੰਨੀ ਦਾ ਵੀ ਰਿਲੀਫ ਪੈਕੇਜ ਅਨਾਉਂਸ ਨਾ ਕਰੇ, ਇਹ ਮੈਂ ਸਮਝਦਾ ਕਿ ਸ਼ਰਮਿੰਦਗੀ ਵਾਲੀ ਗੱਲ ਸੀ ਕੇਂਦਰ ਲਈ ਔਰ ਬੀਜੇਪੀ ਦੇ ਲਈ। ਇੰਟਰ ਮਿਨਿਸਟੀਰੀਅਲ ਜਿਹੜੀਆਂ ਕਮੇਟੀਆਂ ਨੇ ਤੁਹਾਡੀਆਂ ਅਫਸਰਾਂ ਦੀਆਂ, ਉਹ ਸਾਰਾ ਪੰਜਾਬ ਟੂਰ ਕਰ ਚੁੱਕੇ। ਸੋ ਮੈਂ ਹੱਥ ਜੋੜ ਕੇ ਫਿਰ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਵੱਲੋਂ ਇਹੀ ਦਰਖਾਸਤ ਕਰੂੰਗਾ ਕਿ ਜੀ ਤੁਸੀਂ ਵੀ ਕੱਲ ਨੂੰ ਇੱਥੇ ਸਿਰਫ ਦੌਰਾ ਕਰਕੇ ਨਾ ਜਾਇਓ, ਜੇ ਆ ਰਹੇ ਹੋ ਜੀ ਸਦਕੇ ਆਇਓ, ਤੁਹਾਨੂੰ ਜੀ ਆਇਆਂ ਕਹਾਂਗੇ ਅਸੀਂ, ਪਰ ਨਾਲ ਦੀ ਨਾਲ ਹੀ ਮੌਕੇ ਦੇ ਉੱਪਰ ਪਿਛਲਾ ਸੱਠ ਹਜ਼ਾਰ ਕਰੋੜ ਰਿਲੀਜ਼ ਕਰਨ ਦਾ ਔਰ ਇਹ ਵੀਹ ਹਜ਼ਾਰ ਕਰੋੜ ਇਸ ਆਫਤ ਦੇ ਵਿੱਚ ਜੋ ਰਿਲੀਫ ਪੈਕੇਜ ਹੈ ਉਹ ਤੁਸੀਂ ਪੰਜਾਬ ਨੂੰ ਦੇ ਕੇ ਜਾਇਓ। ਇਹ ਪੰਜਾਬ ਅੱਜ ਐਕਸਪੈਕਟ ਕਰੂਗਾ, ਕਿਉਂਕਿ ਮੈਂ ਇਹ ਇਸ ਗੱਲ ਕਰਕੇ ਬਾਰ-ਬਾਰ ਰਿਪੀਟ ਕਰ ਰਿਹਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਹੈਗੇ ਨਹੀਂ ਚਾਹੁੰਦੇ ਹੈਗੇ ਕਿ ਤੁਹਾਡੇ ਦੌਰੇ ਤੋਂ ਬਾਅਦ, ਤੁਹਾਡੀ ਫੇਰੀ ਤੋਂ ਬਾਅਦ ਪੰਜਾਬ ਦੇ ਤਿੰਨ ਕਰੋੜ ਪੰਜਾਬੀ ਇਹ ਗੱਲ ਕਰਨ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੇ ਲੱਖਾਂ ਕਰੋੜਾਂ ਦਾ ਪੈਕੇਜ ਕਾਰਪੋਰੇਟ ਘਰਾਣਿਆਂ ਦੇ ਤਾਂ ਲੋਨ ਨੇ ਜਿਹੜੇ ਉਹ ਮਾਫ ਕਰ ਦਿੱਤੇ, ਪਰ ਤਿੰਨ ਕਰੋੜ ਪੰਜਾਬੀਆਂ ਦੀ ਬਾਂਹ ਫੜਨ ਦੇ ਲਈ ਮਹਿਜ਼ ਵੀਹ ਹਜ਼ਾਰ ਕਰੋੜ ਦਾ ਰਿਲੀਫ ਪੈਕੇਜ ਵੀ ਇਸ ਆਫਤ ਦੀ ਘੜੀ ਦੇ ਵਿੱਚ ਨਹੀਂ, ਤਾਂ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਪੰਜਾਬ ਤੁਹਾਡੀ ਫੇਰੀ ਤੋਂ ਮਗਰੋਂ ਇਹ ਗੱਲਾਂ ਕਰੇ। ਸੋ ਕਿਰਪਾ ਕਰਕੇ ਬੇਨਤੀ ਕਰਦੇ ਹਾਂ ਕਿ ਆ ਰਹੇ ਹੋ, ਜੀ ਸਦਕੇ ਆਇਓ, ਜੀ ਆਇਆਂ ਨੂੰ, ਪਰ ਨਾਲ ਦੀ ਨਾਲ ਮੌਕੇ ਦੇ ਉੱਪਰ ਵੀਹ ਹਜ਼ਾਰ ਕਰੋੜ ਦਾ ਜਿਹੜਾ ਰਿਲੀਫ ਪੈਕੇਜ ਔਰ ਪਲੱਸ ਜਿਹੜੇ ਪਿਛਲੇ ਸਾਡੇ ਡਿਊਜ਼ ਖੜੇ ਨੇ ਕੇਂਦਰ ਵੱਲ, ਪੰਜਾਬ ਦੇ ਹੱਕ ਹਕੂਕ ਦਾ ਪੈਸਾ ਜਿਹੜਾ ਖੜਾ ਹੈ, ਉਹਨੂੰ ਜਾਰੀ ਕਰਨ ਦਾ ਫੈਸਲਾ ਫਰਮਾਨ ਹੈ ਜਿਹੜਾ ਉਹ ਸੁਣਾ ਕੇ ਜਾਇਓ। ਇਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਦੋਂ ਕੋਈ ਵੀਆਈਪੀ ਆਵੇ, ਔਰ ਉਹ ਵੀ ਖਾਸ ਤੌਰ ਤੇ ਦੇਸ਼ ਦਾ ਪ੍ਰਧਾਨ ਮੰਤਰੀ, ਤੇ ਰਾਜ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਦੀ ਸੁਰੱਖਿਆ ਦਾ ਇੰਤਜ਼ਾਮਾਤ ਨੇ ਜਿਹੜੇ ਉਹ ਪ੍ਰੋਪਰ ਤਰੀਕੇ ਨਾਲ ਹੋਣ। ਇਹ ਪਿਛਲੇ ਵਾਰੀ ਇਲੈਕਸ਼ਨਾਂ ਸਿਰ ਤੇ ਸੀ, ਕਾਂਗਰਸ ਵੱਲੋਂ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਨਲਾਇਕੀ, ਬਹੁਤ ਵੱਡੀ ਕੁਤਾਹੀ ਹੋਈ ਹੈ ਕਿ ਜਦ ਦੇਸ਼ ਦੇ ਪ੍ਰਧਾਨ ਮੰਤਰੀ ਦੀ ਖਤਰੇ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੇ ਨਾਲ ਜਿਹੜਾ ਉਹਨਾਂ ਨੂੰ ਸੀਰੀਅਸਲੀ ਨਹੀਂ ਲਿਆ ਗਿਆ ਹੈਗਾ। ਪਰ ਅਸੀਂ ਇੱਕ ਜ਼ਿੰਮੇਵਾਰ ਸਰਕਾਰ ਹੋਣ ਦੇ ਨਾਤੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਉਹਨਾਂ ਦੀ ਸਿਕਿਉਰਿਟੀ ਦਾ, ਉਹਨਾਂ ਦੇ ਪ੍ਰੋਟੋਕਾਲ ਦਾ ਪੂਰਾ ਇੰਤਜ਼ਾਮਾਤ ਹੈ ਜਿਹੜਾ ਉਹ ਕੀਤੇ ਗਏ ਨੇ।
ਮੈਂ ਇਸੇ ਕਰਕੇ ਪ੍ਰਧਾਨ ਮੰਤਰੀ ਸਾਹਿਬ ਦੇ ਆਉਣ ਤੋਂ ਪਹਿਲਾਂ ਤਿੰਨ ਕਰੋੜ ਪੰਜਾਬੀਆਂ ਵੱਲੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਪਹਿਲਾਂ ਹੀ ਹੱਥ ਜੋੜ ਕੇ ਅਪੀਲ, ਆਗਾਹ ਇਸੇ ਗੱਲ ਕਰਕੇ ਕਰ ਰਿਹਾ ਕਿ ਜੀ ਤੁਹਾਡੇ ਕੈਬਨਿਟ ਦੇ ਕੁਲੀਗ ਸ਼ਿਵਰਾਜ ਚੌਹਾਨ ਜੀ ਆਏ ਆਏ ਤਾਂ ਪੰਜਾਬ ਦੇ ਲੋਕਾਂ ਨੂੰ ਉਮੀਦ ਆਸ ਬੱਝੀ ਕਿ ਕੁਝ ਦੇ ਕੇ ਜਾਣਗੇ। ਦੇ ਕੇ ਤਾਂ ਕੀ ਜਾਣਾ ਸੀਗਾ, ਜਾਂਦੇ ਹੋਏ ਸਾਡੇ ਅੱਲੇ ਜ਼ਖਮਾਂ ਦੇ ਉੱਪਰ ਉਹ ਨਮਕ ਹੈ ਜਿਹੜਾ, ਨੂਣ ਹੈ ਜਿਹੜਾ, ਉਹ ਛਿੜਕ ਕੇ ਰਗੜ ਗਏ। ਤੇ ਇਸੇ ਕਰਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰ ਰਿਹਾ ਕਿ ਜੀ ਕਿਰਪਾ ਕਰਕੇ ਤੁਸੀਂ ਇਹ ਕੰਮ ਨਾ ਕਰਿਓ। ਡਿਜ਼ਾਸਟਰ ਟੂਰਿਜ਼ਮ ਮੈਂ ਚੌਹਾਨ ਸਾਹਿਬ ਦਾ ਕਿਉਂ ਕਿਹਾ, ਉਹ ਇਸੇ ਕਰਕੇ ਕਿਹਾ। ਔਰ ਫਿਰ ਉਹਨਾਂ ਦੀ ਗੱਲ ਦੇ ਜਵਾਬ ਦੇ ਵਿੱਚ ਜੇ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਦੀ ਵਜ੍ਹਾ ਕਰਕੇ ਇਹ ਮੈਨ ਮੇਡ ਡਿਜ਼ਾਸਟਰ ਹੈ, ਤੇ ਫਿਰ ਜੇ ਐਂਡ ਕੇ ਦੇ ਡਿਜ਼ਾਸਟਰ ਬਾਰੇ ਕੀ ਕਹਿਣਗੇ, ਹੜ੍ਹਾਂ ਬਾਰੇ ਕੀ ਕਹਿਣਗੇ, ਉੱਤਰਾਖੰਡ ਦੇ ਹੜ੍ਹਾਂ ਬਾਰੇ ਕੀ ਕਹਿਣਗੇ, ਹਿਮਾਚਲ ਦੇ ਹੜ੍ਹਾਂ ਬਾਰੇ ਕੀ ਕਹਿਣਗੇ ਕੇਂਦਰ ਸਰਕਾਰ ਔਰ ਸ਼ਿਵਰਾਜ ਚੌਹਾਨ ਜੀ, ਹਰਿਆਣਾ ਦੇ ਹੜ੍ਹਾਂ ਬਾਰੇ ਜਿੱਥੇ ਬਹੁਤ ਗਿਣਤੀ ਸਟੇਟਾਂ ਦੇ ਵਿੱਚ ਉਹਨਾਂ ਦੀਆਂ ਸਰਕਾਰਾਂ ਨੇ ਉੱਥੋਂ ਦੇ ਹੜ੍ਹਾਂ ਬਾਰੇ ਕੀ ਕਹਿ ਰਹੇ ਕਹਿਣਗੇ। ਦਿੱਲੀ ਦੇ ਵਿੱਚ ਜਿੱਥੇ ਪ੍ਰਧਾਨ ਮੰਤਰੀ ਸਾਹਿਬ ਆਪ ਬੈਠੇ ਨੇ, ਦੋ ਦਿਨਾਂ ਤੋਂ ਖਬਰਾਂ ਆ ਰਹੀਆਂ ਨੇ, ਉੱਥੇ ਮਹਿਜ਼ ਥੋੜਾ ਜਿਹਾ ਪਾਣੀ ਗਿਆ ਹੈ ਤੇ ਉਹ ਤਾਂ ਉਹਨਾਂ ਤੋਂ ਸੰਭਾਲਿਆ ਨਹੀਂ ਜਾ ਰਿਹਾ। ਤੇ ਹੁਣ ਇੱਥੇ ਪੰਜਾਬ ਦੇ ਵਿੱਚ ਜਿੱਥੇ ਸਦੀਆਂ ਦੇ ਰਿਕਾਰਡ ਟੁੱਟ ਗਏ ਮੀਂਹਾਂ ਦੇ ਔਰ ਹੜ੍ਹਾਂ ਦੇ, ਉਹਦੇ ਵਾਸਤੇ ਉਹ ਪੰਜਾਬ ਨੂੰ ਬਲੇਮ ਕਰਨ ਤੇ ਪੰਜਾਬੀਆਂ ਨੂੰ ਬਲੇਮ ਕਰਨ, ਇਸ ਤੋਂ ਸ਼ਰਮਨਾਕ ਬਿਆਨ ਹੈ ਜਿਹੜਾ ਜੋ ਸ਼ਿਵਰਾਜ ਚੌਹਾਨ ਜੀ ਨੇ ਦਿੱਲੀ ਜਾ ਕੇ ਦਿੱਤਾ, ਉਹ ਨਹੀਂ ਹੋ ਸਕਦਾ ਹੈਗਾ। ਦੇਖੋ, ਇਸ ਤਰ੍ਹਾਂ ਕਿ ਬਿਲਕੁਲ ਤੱਥਾਂ ਤੋਂ ਦੂਰ ਹੈ। ਹੁਣ ਜੇ ਆਪਾਂ ਇਲੀਗਲ ਮਾਈਨਿੰਗ ਦੀ ਗੱਲ ਕਰ ਲਈਏ ਤੇ ਇਲੀਗਲ ਮਾਈਨਿੰਗ ਹੈ ਜਿਹੜੀ, ਬੇਸਿਕਲੀ ਹੋਇਆ ਕੀ ਹੈ ਕਿ ਜੋ ਜੋ ਦਰਿਆ ਨੇ ਉਹਨਾਂ ਦੇ ਵਿੱਚ ਸਿਲਟ ਜੰਮੀ, ਸਿਲਟ ਨੂੰ ਕੱਢਣ ਦਾ ਜਿਹੜੀ ਪ੍ਰਕਿਰਿਆ ਉਹ ਆਉਂਦੀ ਹੈ ਮਾਈਨਿੰਗ ਐਕਟੀਵਿਟੀ ਦੇ ਵਿੱਚ, ਤੇ ਮਾਈਨਿੰਗ ਐਕਟੀਵਿਟੀ ਦੀ ਜਿਹੜੀ ਪਰਮਿਸ਼ਨ ਹੈ ਉਹ ਦੇਣੀ ਹੁੰਦੀ ਹੈ ਕੇਂਦਰ ਸਰਕਾਰ ਨੇ। ਸਾਲਾਂ ਬੱਧੀ ਉਹ ਤਾਂ ਦਿੰਦੇ ਨਹੀਂ ਹੈਗੇ ਤੇ ਐਲੀਗੇਸ਼ਨ ਪੰਜਾਬ ਦੇ ਉੱਪਰ। ਜੇ ਮੈਂ ਤੁਹਾਡੀ ਗੱਲ ਕਰਾਂ ਕਿ ਮਾਈਨਿੰਗ ਦੀ ਜਾਂ ਜਾਂ ਮੈਨੇਜਮੈਂਟ ਦੀ, ਆਪਾਂ ਅੱਜ ਘੱਗਰ ਦੀ ਗੱਲ ਕਰ ਲਈਏ, ਹਰ ਸਾਲ ਜਿੱਥੇ ਹੋਰ ਕੋਈ ਨਹੀਂ ਡੈਮੇਜ ਹੁੰਦਾ ਸੀਗਾ, ਹੜ੍ਹ ਨਹੀਂ ਆਉਂਦੇ ਸੀਗੇ, ਘੱਗਰ ਹਰ ਸਾਲ ਸੱਤ ਸੌ ਅੜਤਾਲੀ ਫੁੱਟ ਦਾ ਡੇਂਜਰ ਮਾਰਕ ਹੈ ਘੱਗਰ ਦਾ, ਉਹ ਤਕਰੀਬਨ ਸੱਤ ਸੌ ਪੰਤਾਲੀ ਛਿਆਲੀ ਤੇ ਜਦੋਂ ਪਹੁੰਚਦਾ ਸੀਗਾ ਹਰ ਸਾਲ, ਚਾਹੇ ਕਾਂਗਰਸ ਦੀ ਸਰਕਾਰ ਹੀ ਚਾਹੇ ਅਕਾਲੀ ਦਲ ਭਾਜਪਾ ਦੀ ਰਹੀ, ਉਹ ਸੱਤ ਸੌ ਪੰਤਾਲੀ ਚੁਤਾਲੀ ਤੇ ਉਹ ਜਾ ਕੇ ਟੁੱਟ ਜਾਂਦਾ ਸੀਗਾ। ਇਸ ਵਾਰੀ ਅੱਜ ਦੀ ਘੜੀ ਸੱਤ ਸੌ ਪੰਜਾਹ ਪੁਆਇੰਟ ਸੱਤ ਯਾਨੀ ਕਿ ਦੋ ਫੁੱਟ ਸੱਤ ਇੰਚ, ਤਕਰੀਬਨ ਤਿੰਨ ਫੁੱਟ ਘੱਗਰ ਡੇਂਜਰ ਮਾਰਕ ਤੋਂ ਉੱਪਰ ਚੱਲ ਰਿਹਾ ਹੈ ਤੇ ਹਜੇ ਤੱਕ ਉਹ ਬੰਨ ਟੁੱਟਣ ਨਹੀਂ ਦਿੱਤਾ ਗਿਆ। ਇਹ ਪੰਜਾਬ ਸਰਕਾਰ ਦੀ ਮੈਨੇਜਮੈਂਟ ਦੀ ਹੀ ਨੂੰ ਹੀ ਸਿਹਰਾ ਜਾਂਦਾ ਇਹਦਾ। ਸੋ ਕਿਰਪਾ ਕਰਕੇ ਮੈਂ ਫੇਰ ਦੁਬਾਰਾ, coming back to the point, ਮੈਂ ਫੇਰ ਦੁਬਾਰਾ ਕੇਂਦਰ ਸਰਕਾਰ ਨੂੰ, ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ, ਬੀਜੇਪੀ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਇਸ ਵਿਪਤਾ ਦੀ ਘੜੀ ਦੇ ਵਿੱਚ ਪੰਜਾਬੀਆਂ ਦੇ ਨਾਲ ਮੋਢਾ ਜੋੜ ਕੇ ਖੜੋ, ਨਾ ਕਿ ਆਓ ਆਪਦਾ ਡਿਜ਼ਾਸਟਰ ਟੂਰਿਜ਼ਮ ਕਰੋ, ਫੋਟੋਆਂ ਖਿਚਾਓ ਪਾਣੀ ਦੇ ਵਿੱਚ ਖੜ ਕੇ ਤੇ ਮੁੜ ਕੇ ਹੋਰ ਬਿਆਨ ਦੇ ਦਿਓ। ਇਹ ਕੰਮ ਹੈ ਜਿਹੜਾ, ਇਹ ਨਾ ਅਸੀਂ, ਨਾ ਪੰਜਾਬ ਸਰਕਾਰ ਤੇ ਨਾ ਪੰਜਾਬੀ ਇਹ ਝੱਲਣਗੇ ਨਹੀਂ।
ਜੇ ਨਹੀਂ ਜੇ ਜੇ ਨਹੀਂ ਮਿਲਿਆ ਪੈਕੇਜ ਸਹੀ, ਤਾਂ ਕੀ ਅੱਗੇ ਆਪਣਾ ਇਹਦਾ ਹੋਏਗਾ ਜੇ ਪੈਕੇਜ ਨਹੀਂ ਮਿਲਦਾ?
ਦੇਖੋ, ਇਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲੀ ਗੱਲ 'ਚ ਹੀ ਮੁਕਾਤੀ ਸੀਗੀ ਕਿ ਪੰਜਾਬੀ ਤਾਂ ਉਹ ਕੌਮ ਹੈ ਕਿ ਦੁਨੀਆ ਦੇ ਵਿੱਚ ਜਿੱਥੇ ਆਪਦਾ ਹੋ ਜੇ, ਦੁਨੀਆ ਦੇ ਵਿੱਚ ਜਿੱਥੇ ਕੋਈ ਕੋਈ ਡਿਜ਼ਾਸਟਰ ਹੋ ਜੇ, ਕੋਈ ਨੈਚੁਰਲ ਕੈਲੈਮਿਟੀ ਆ ਜੇ, ਉੱਥੇ ਪੰਜਾਬੀ ਮੋਢੇ ਨਾਲ ਮੋਢਾ ਜਾ ਕੇ ਲਾ ਕੇ ਖੜ ਜਾਂਦਾ ਹੈ, ਲੰਗਰ ਵਰਤਾਉਂਦਾ, ਤੇ ਪੰਜਾਬੀਆਂ ਦਾ ਹੱਥ ਹਮੇਸ਼ਾ ਉਹ ਐ ਰਿਹਾ, ਉਹਨਾਂ ਨੇ ਕਦੇ ਐ ਨਹੀਂ ਕੀਤਾ ਹੈਗਾ। ਅੱਜ ਵੀ ਪੰਜਾਬ ਦਾ ਹੱਥ ਐਂ ਹੈ, ਪਰ ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਤੇ ਉਹਨਾਂ ਤੋਂ ਅੱਜ ਉਹਨਾਂ ਵੱਲ ਪੰਜਾਬ ਦੇਖ ਰਿਹਾ ਕਿ ਸ਼ਾਇਦ ਇਹ ਪੰਜਾਬ ਨੂੰ ਆਪਦਾ ਭਾਰਤ ਦਾ ਅਟੁੱਟ ਅੰਗ ਸਮਝਦੇ ਹੋਏ ਕੁਛ ਨਾ ਕੁਛ ਬਾਂਹ ਫੜਨਗੇ, ਦੇ ਕੇ ਜਾਣਗੇ। ਉਸ ਕਰਕੇ ਮੈਂ ਪੀਸੀ ਕੀਤੀ ਹੈ। ਜੇ ਉਹ ਦੇਣਗੇ ਜਾਂ ਨਹੀਂ ਦੇਣਗੇ, ਪੰਜਾਬ ਸਰਕਾਰ ਇਸ ਵਿਪਤਾ ਦੀ ਘੜੀ ਦੇ ਵਿੱਚ ਹਰ ਪੰਜਾਬੀ ਦੇ ਨਾਲ, ਜਿਹੜੇ ਕਿ ਹੜ੍ਹ ਪੀੜਤ ਨੇ, ਉਹਨਾਂ ਦੇ ਨਾਲ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਦੇ ਲਈ ਤੇ ਉਹਨਾਂ ਦੀ ਰੀਹੈਬਿਲਿਟੇਸ਼ਨ ਦੇ ਲਈ ਵਚਨਬੱਧ ਹੈ।